ਨਮਸਕਾਰ, punjabampm ਦੇਖਣ ਵਾਲੇ ਦਰਸ਼ਕਾਂ ਸਵਾਗਤ ਹੈ ਦੋਸਤੋ। ਸਾਬਕਾ ਕੇਂਦਰੀ ਮੰਤਰੀ ਵਿਜੇ ਸਾਂਪਲਾ ਲੁਧਿਆਣਾ ਦੌਰੇ ਤੇ ਨੇ, ਜਿੱਥੇ ਕਿ ਉਹ ਆਪਣੀ ਵਿਸ਼ੇਸ਼ ਫੇਰੀ ਦੌਰਾਨ ਦੁਰਗਾ ਮਾਤਾ ਮੰਦਿਰ ਪਹੁੰਚੇ ਅਤੇ ਉਹਨਾਂ ਸਫਾਈ ਅਭਿਆਨ ਦੇ ਵਿੱਚ ਇੱਥੇ ਹਿੱਸਾ ਲਿਆ ਤੇ ਮੰਦਿਰ ਦੇ ਵਿੱਚ ਸਫਾਈ ਵੀ ਕੀਤੀ ਹੈ ਤੇ ਨਾਲ ਹੀ ਇਸ ਤੋਂ ਇਲਾਵਾ ਸ਼੍ਰੀ ਰਾਮ ਜੀ ਦੀ ਪ੍ਰਾਣ ਪ੍ਰਤਿਸ਼ਠਾ ਨੂੰ ਲੈ ਕੇ ਕੁਝ ਜਿਹੜੇ ਇਨਵੀਟੇਸ਼ਨ ਨੇ ਇੱਥੇ ਉਹ ਵੀ ਜਿਹੜੇ ਭਗਤਾਂ ਨੂੰ ਉਹ ਵੰਡੇ ਹੈਗੇ ਨੇ। ਅਤੇ ਹੁਣ ਜਿਹੜਾ ਦੇਖ ਸਕਦੇ ਹੋ ਤਸਵੀਰਾਂ ਕਿ ਵਿਜੇ ਸਾਂਪਲਾ ਨੇ ਉਹ ਮਾਤਾ ਜੀ ਦੇ, ਦੁਰਗਾ ਮਾਤਾ ਦੇ ਚਰਨਾਂ ਦੇ ਵਿੱਚ ਨਤਮਸਤਕ ਹੋਣ ਦੇ ਲਈ ਜਾ ਰਹੇ ਨੇ। ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵਿਜੇ ਸਾਂਪਲਾ ਦੁਰਗਾ ਮਾਤਾ ਮੰਦਿਰ ਦੇ ਵਿੱਚ ਪਹੁੰਚੇ, ਜਿੱਥੇ ਕਿ ਉਹ ਮਹਾਰਾਣੀ ਦੇ ਚਰਨਾਂ ਦੇ ਵਿੱਚ ਨਤਮਸਤਕ ਹੋ ਰਹੇ ਨੇ, ਹਾਜ਼ਰੀ ਲਗਵਾ ਰਹੇ ਨੇ, ਚਰਨਾਂ ਦੇ ਵਿੱਚ ਮੱਥਾ ਟੇਕ ਰਹੇ ਨੇ ਮਾਤਾ ਰਾਣੀ ਦੇ ਅਤੇ ਹੋਰ ਵੀ ਉਹਨਾਂ ਦੇ ਜਿਹੜੇ ਸਾਥੀ ਨੇ ਇੱਥੇ ਵਿਸ਼ੇਸ਼ ਫੇਰੀ ਦੇ ਦੌਰਾਨ ਉਹਨਾਂ ਦੇ ਨਾਲ ਮੌਜੂਦ ਨੇ। ਗੱਲਬਾਤ ਕਰਾਂਗੇ। ਪਹਿਲਾਂ ਉਹ ਮਾਤਾ ਚਰਨਾਂ ਦੇ ਵਿੱਚ ਹਾਜ਼ਰੀ ਲਗਵਾਉਂਦੇ ਹੋਏ ਵਿਜੇ ਸਾਂਪਲਾ ਅਤੇ ਜਿੱਥੇ ਕਿ ਪੰਡਤਾਂ ਦੇ ਵੱਲੋਂ ਮੰਤਰਾਂ ਦੇ ਨਾਲ ਜਿਹੜਾ ਕਿ ਵਿਜੇ ਸਾਂਪਲਾ ਜੀ ਦੀ ਮਾਤਾ ਰਾਣੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਵਾਈ ਜਾ ਰਹੀ ਹੈ ਅਤੇ ਨਾਲ ਹੀ ਮਾਤਾ ਦੀ ਚੁੰਨੀ ਦੇ ਕੇ ਵਿਜੇ ਸਾਂਪਲਾ ਨੂੰ ਸਨਮਾਨਿਤ ਵੀ ਕੀਤਾ ਗਿਆ। ਸੋ ਦੇਖ ਸਕਦੇ ਹੋ ਕਿ ਮਹਾਰਾਣੀ ਦੇ ਚਰਨਾਂ ਦੇ ਵਿੱਚ ਵਿਜੇ ਸਾਂਪਲਾ ਜੀ ਦੇ ਵੱਲੋਂ ਹਾਜ਼ਰੀ ਲਗਵਾਈ ਗਈ ਹੈ ਅਤੇ ਇੱਥੇ ਮੰਦਿਰ ਦੇ ਪੁਜਾਰੀ ਦੇ ਵੱਲੋਂ ਮਾਤਾ ਜੀ ਦੀ ਚੁੰਨਰੀ ਅਤੇ ਹਾਰ ਪਾ ਕੇ ਵਿਜੇ ਸਾਂਪਲਾ ਨੂੰ ਜਿਹੜਾ ਕਿ ਆਸ਼ੀਰਵਾਦ ਦਿੱਤਾ ਗਿਆ। ਮਾਂ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਵਾਉਣ ਦੇ ਲਈ ਵਿਜੇ ਸਾਂਪਲਾ ਪਹੁੰਚੇ ਨੇ ਅਤੇ ਉਹਨਾਂ ਦੇ ਵੱਲੋਂ ਸਰਬੱਤ ਦੇ ਭਲੇ ਦੀ ਜਿਹੜੀ ਹੈ ਕਾਮਨਾ ਵੀ ਕੀਤੀ ਗਈ ਹੈਗੀ ਹੈ। ਦੇਖ ਸਕਦੇ ਹੋ ਕਿ ਇਹ ਰਾਮ ਮੰਦਿਰ ਜਿਹਦਾ ਜਿਹੜਾ ਕਿ ਇਨਵੀਟੇਸ਼ਨ ਕਾਰਡ ਹੈਗਾ, ਪ੍ਰਾਣ ਪ੍ਰਤਿਸ਼ਠਾ ਹੋਣ ਜਾ ਰਹੀ, ਉਸ ਦਾ ਇਨਵੀਟੇਸ਼ਨ ਮੰਦਿਰ ਦੇ ਪੁਜਾਰੀ ਨੂੰ ਦਿੰਦਿਆਂ ਹੋਇਆ ਵਿਜੇ ਸਾਂਪਲਾ ਨੇ। ਮਹਾਦੇਵ। ਸੋ ਆਪਣੀ ਵਿਸ਼ੇਸ਼ ਫੇਰੀ ਦੌਰਾਨ ਲੁਧਿਆਣਾ ਪਹੁੰਚੇ ਨੇ ਵਿਜੇ ਸਾਂਪਲਾ, ਜਿਨ੍ਹਾਂ ਦੇ ਵੱਲੋਂ ਭਗਵਾਨ ਸ਼੍ਰੀ ਰਾਮ ਜੀ ਦੇ ਭਵਯ ਮੰਦਿਰ ਦੇ ਵਿੱਚ ਪ੍ਰਾਣ ਪ੍ਰਤਿਸ਼ਠਾ ਨੂੰ ਲੈ ਕੇ ਜਿਹੜਾ ਕਿ ਨਿਮੰਤਰਣ ਪੱਤਰ ਹੈ ਦੁਰਗਾ ਮਾਤਾ ਮੰਦਿਰ ਦੇ ਵਿੱਚ ਮੰਦਿਰ ਦੇ ਪੁਜਾਰੀ ਅਤੇ ਹੋਰਨਾਂ ਜਿਹੜੇ ਕਿ ਕਮੇਟੀ ਮੈਂਬਰ ਨੇ ਉਹਨਾਂ ਨੂੰ ਦਿੱਤਾ ਗਿਆ ਹੈ। ਮਾਤਾ ਮਹਾਰਾਣੀ ਦੇ ਚਰਨਾਂ ਦੇ ਵਿੱਚ ਨਤਮਸਤਕ ਹੋ ਰਿਹਾ ਵਿਜੇ ਸਾਂਪਲਾ ਅਤੇ ਜਵਾਲਾ ਜੋਤੀ ਵਿਖੇ ਵੀ ਉਹਨਾਂ ਦੇ ਵੱਲੋਂ ਮੱਥਾ ਟੇਕਿਆ ਗਿਆ। ਤਸਵੀਰਾਂ ਤੁਹਾਡੇ ਨਾਲ ਸਿੱਧੀਆਂ ਸਾਂਝੀਆਂ ਕਰ ਰਹੇ ਹਾਂ। ਮਹਾਰਾਣੀ ਦੇ ਚਰਨਾਂ ਦੇ ਵਿੱਚ ਨਤਮਸਤਕ ਹੋ ਰਹੇ ਨੇ ਸਾਬਕਾ ਕੇਂਦਰੀ ਮੰਤਰੀ ਵਿਜੇ ਸਾਂਪਲਾ, ਜੋ ਕਿ ਲੁਧਿਆਣਾ ਦੇ ਵਿੱਚ ਵਿਸ਼ੇਸ਼ ਫੇਰੀ ਦੌਰਾਨ ਪਹੁੰਚੇ ਨੇ। ਵੱਖ-ਵੱਖ ਪ੍ਰੋਗਰਾਮਾਂ ਦੇ ਵਿੱਚ ਸ਼ਿਰਕਤ ਕਰਨ ਤੋਂ ਬਾਅਦ ਉਹਨਾਂ ਦੇ ਵੱਲੋਂ ਦੁਰਗਾ ਮਾਤਾ ਮੰਦਿਰ ਦੇ ਵਿਖੇ ਨਤਮਸਤਕ ਹੋਇਆ ਗਿਆ ਅਤੇ ਇੱਥੇ ਜਿਹੜੇ ਕਿ ਹੋਰ ਨਿਮੰਤਰਣ ਪੱਤਰ ਨੇ ਸ਼੍ਰੀ ਰਾਮ ਜੀ ਦੀ ਪ੍ਰਾਣ ਪ੍ਰਤਿਸ਼ਠਾ ਨੂੰ ਲੈ ਕੇ ਉਹ ਦਿੱਤੇ ਗਏ ਹੈਗੇ ਨੇ। ਉਹਨਾਂ ਦੀ ਟੀਮ ਦੇ ਮੈਂਬਰ ਵੀ ਇਸ ਮੌਕੇ ਉਹਨਾਂ ਦੇ ਨਾਲ ਜਿਹੜੇ ਮੌਜੂਦ ਨੇ। ਮਹਾਰਾਣੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਵਾਉਣ ਤੋਂ ਬਾਅਦ ਜਿਹੜੇ ਵਿਜੇ ਸਾਂਪਲਾ ਨੇ ਹੁਣ ਅਗਲੇ ਪ੍ਰੋਗਰਾਮ ਦੇ ਲਈ ਰਵਾਨਾ ਹੋ ਰਹੇ ਨੇ। ਗੱਲਬਾਤ ਕਰਨ ਦੀ ਵੀ ਜਿਹੜੀ ਕੋਸ਼ਿਸ਼ ਕਰਾਂਗੇ ਅਤੇ ਜਾਣਾਂਗੇ ਕਿ ਕੀ ਖਾਸ ਰਿਹਾ ਉਹਨਾਂ ਦਾ ਲੁਧਿਆਣਾ ਫੇਰੀ ਦੇ ਵਿੱਚ।
ਆ ਰਿਹਾ, ਕੀ ਕਹਿਣਾ ਚਾਹੋਗੇ?
ਅੱਜ ਸ਼੍ਰੀ ਦੁਰਗਾ ਮੰਦਿਰ ਜਿਹੜੇ ਉੱਥੇ ਵਿਸ਼ੇਸ਼ ਰੂਪ 'ਚ ਮੇਰਾ ਆਇਆ, ਉੱਥੇ ਨਤਮਸਤਕ ਵੀ ਹੋਏ ਅਸੀਂ ਔਰ ਨਤਮਸਤਕ ਹੋਣ ਤੋਂ ਬਾਅਦ ਅਸੀਂ ਉੱਥੇ ਸਰਵਿਸ ਆਪਣੀ ਜਿਹੜੀ ਸੇਵਾਵਾਂ ਸੇਵਾ ਭਾਵ ਨਾਲ ਉੱਥੇ ਸਵੱਛਤਾ ਦਾ ਜਿਹੜਾ ਮਾਨਯੋਗ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਸਾਰਿਆਂ ਨੂੰ ਆਹਵਾਨ ਕੀਤਾ ਹੈ ਕਿ ਜਦ ਤੱਕ rammandir ਦਾ ਜਿਹੜੀ ਪ੍ਰਭੂ ਰਾਮ ਜੀ ਦੀ ਮੂਰਤੀ ਦੀ ਪ੍ਰਾਣ ਪ੍ਰਤਿਸ਼ਠਾ ਹੁੰਦੀ ਹੈ, ਉਦੋਂ ਤੱਕ ਸਾਰੇ ਮੰਦਰਾਂ, ਗੁਰਦੁਆਰਿਆਂ ਜਾਂ ਕਿਤੇ ਵੀ ਧਾਰਮਿਕ ਸਥਾਨਾਂ ਦੇ ਉੱਤੇ ਸਵੱਛਤਾ ਦਾ ਅਭਿਆਨ ਚਲਾਉਣਾ ਹੈ। ਔਰ ਉਸ ਨਿਮਿਤ ਅੱਜ ਮੈਂ ਲੁਧਿਆਣਾ ਵਿਖੇ ਸ਼੍ਰੀ ਦੁਰਗਾ ਮਾਤਾ ਮੰਦਿਰ ਦੇ ਵਿੱਚ ਆਣ ਕੇ ਆਪਣੀ ਸੇਵਾ ਨਿਭਾਈ ਹੈ ਔਰ ਮਹਾਮਾਈ ਦਾ ਆਸ਼ੀਰਵਾਦ ਲਿਆ ਔਰ ਇਹੀ ਦੁਆ ਕਰਦੇ ਹਾਂ ਕਿ ਜਿੱਥੇ ਅੱਜ ਨਿਰਮਾਣ ਹੋ ਰਿਹਾ, ਪੂਰੇ ਦੇਸ਼ ਦੇ ਵਿੱਚ ਪ੍ਰਭੂ ਰਾਮ ਮੰਦਿਰ ਬਣਨ ਦੇ ਉੱਤੇ ਬੜਾ ਉਤਸ਼ਾਹ ਹੈ ਔਰ ਜਿੱਥੇ ਸਾਰਿਆਂ ਦਾ ਉਤਸ਼ਾਹ ਹੈ, ਉੱਥੇ ਸਾਰਿਆਂ ਦੀਆਂ ਦੁਆਵਾਂ ਵੀ ਹੈ ਕਿ ਮਾਨਯੋਗ ਮੋਦੀ ਜੀ ਦੁਆਰਾ ਤੀਸਰੀ ਵਾਰ ਪ੍ਰਧਾਨ ਮੰਤਰੀ ਬਣ ਕੇ ਆਉਣ ਔਰ ਇਸੇ ਤਰ੍ਹਾਂ ਦੇਸ਼ ਦੀ ਵੀ ਸੇਵਾ ਕਰਨ, ਧਰਮ ਦੀ ਵੀ ਸੇਵਾ ਕਰਨ, ਸਮਾਜ ਦੀ ਵੀ, ਸਨਾਤਨ ਧਰਮ ਦੇ ਲਈ ਹਮੇਸ਼ਾ ਆਪਣੇ ਅੱਗੇ ਵਧਣ। ਇਹ ਸਾਰੇ ਸਨਾਤਨੀਆਂ ਦੀ ਇੱਕ ਮਨ ਦੀ ਦੁਆ ਆ ਔਰ ਉਤਸ਼ਾਹ ਆ। ਉਹ ਅੱਜ ਕਿਸੇ ਵੀ ਪਾਰਟੀ ਦੇ ਨਾਲ ਭਾਵੇਂ ਕਿਤੇ ਤਾਲੁਕਾਤ ਕਿਉਂ ਨਾ ਰੱਖਦਾ ਹੋਵੇ, ਪਰ ਉਹਦੇ ਮਨ ਦੇ ਵਿੱਚ ਇਸ ਮੰਦਿਰ ਦੇ ਨਿਰਮਾਣ ਨੂੰ ਲੈ ਕੇ ਬਹੁਤ ਵੱਡਾ ਉਤਸ਼ਾਹ ਆ। ਔਰ ਇਸ ਪ੍ਰਾਣ ਪ੍ਰਤਿਸ਼ਠਾ ਦੇ ਕਾਰਜਕ੍ਰਮ ਦੇ ਉੱਤੇ ਜਿੱਥੇ ਅਸੀਂ ਸਾਰਿਆਂ ਨੂੰ ਵਧਾਈ ਦਿੰਦੇ ਹਾਂ, ਉੱਥੇ ਨਾਲ ਅਪੀਲ ਵੀ ਕਰਦੇ ਕਿ ਉਸ ਦਿਨ ਸਾਰੇ ਜਿੱਥੇ ਵੀ ਸੰਭਵ ਹੋ ਸਕਦੇ, ਚਾਹੇ ਮੰਦਿਰ 'ਚ, ਘਰ 'ਚ, ਚਾਰ ਸਾਥੀਆਂ ਚੌਪਾਲ 'ਚ, ਉਸ ਕਾਰਜਕ੍ਰਮ ਨੂੰ ਆਪਣੇ ਆਪਣੇ ਟੀਵੀ ਦੇ ਮਾਧਿਅਮ ਦੇ ਰਾਹੀਂ ਕਿਸੇ ਨਾ ਕਿਸੇ ਰੂਪ ਦੇ ਵਿੱਚ ਉਸ ਦੇ ਵਿੱਚ ਸ਼ਮੂਲੀਅਤ ਜ਼ਰੂਰ ਕਰਨ।
ਅੱਜ ਚੰਡੀਗੜ੍ਹ ਛੁੱਟੀ ਐਲਾਨ ਤੇ 22 ਜਨਵਰੀ ਦੀ, ਲੇਕਿਨ ਉਹਨਾਂ ਦਾ ਪੰਜਾਬ 'ਚ ਵੀ ਐਲਾਨੀ ਜਾਂਦੀ ਛੁੱਟੀ ਵੀ।
ਦੇਖੋ, ਇਹ ਉਹਨਾਂ ਦੇ ਵਿਵੇਕ ਦੇ ਉੱਤੇ ਹੈ। ਮੈਂ ਤਾਂ ਦੇਖ ਰਿਹਾ ਕਿ ਬਹੁਤ ਸਾਰੇ ਵਿਦੇਸ਼ਾਂ ਦੇ ਵਿੱਚ ਛੁੱਟੀ ਕਰ ਦਿੱਤੀ ਗਈ, ਤੇ ਜੇ ਵਿਦੇਸ਼ਾਂ 'ਚ ਛੁੱਟੀ ਕਰ ਦਿੱਤੀ ਗਈ ਹੈ ਤੇ ਉਹਨਾਂ ਦਾ ਵੀ ਵਿਵੇਕ ਕੰਮ ਕਰਨਾ ਚਾਹੀਦਾ। ਇਹਦੇ ਤੇ ਕਿਸੇ ਨੂੰ ਕੋਈ ਫੋਰਸ ਨਹੀਂ ਅਸੀਂ ਕਰ ਸਕਦੇ ਕਿ ਛੁੱਟੀ ਕਰੋ, ਪਰ ਇਹ ਸ਼ਰਧਾ ਆ ਤੇ ਸ਼ਰਧਾ ਦੇ ਨਾਲ ਜਿੱਥੇ ਬਾਕੀ ਪੂਰੇ ਦੇਸ਼ 'ਚ ਉਤਸ਼ਾਹ ਆ ਔਰ ਵਿਦੇਸ਼ਾਂ 'ਚ ਉਤਸ਼ਾਹ ਆ, ਵਿਦੇਸ਼ਾਂ ਨੇ ਛੁੱਟੀ ਕਰ ਦਿੱਤੀ ਹੈ, ਤੇ ਉੱਥੇ ਸਾਨੂੰ ਵੀ ਅੱਗੇ ਵੱਧ ਕੇ ਅੱਗੇ ਆਉਣਾ ਚਾਹੀਦਾ। ਪਰ ਇਹਦੇ ਤੇ ਮੈਂ ਕਿਸੇ ਤੇ ਕੋਈ ਆਰੋਪ ਪ੍ਰਤੀਰੋਪ ਨਹੀਂ ਕਰਦਾ, ਪਰ ਇਹ ਜ਼ਰੂਰ ਕਹਾਂਗਾ ਇਹ ਉਹਨਾਂ ਦੇ ਵਿਵੇਕ ਤੇ ਹੈ।
ਵਿਰੋਧੀਆਂ ਵੱਲੋਂ ਸਿਆਸਤ ਦੇ ਇਲਜ਼ਾਮ ਲਗਾਏ ਕਿ ਰਾਮ ਦਰਬਾਰ ਜਿਹੜਾ ਕਿ ਪ੍ਰਾਣ ਪ੍ਰਤਿਸ਼ਠਾ ਹੋ ਜਿਹੜੀ ਸਿਆਸਤ ਕੀਤੀ।
ਦੇਖੋ, 500 ਸਾਲ ਹੋ ਗਏ ਸਾਨੂੰ ਇਸ ਦਿਨ ਨੂੰ ਉਡੀਕਦੇ ਹੋਏ।
ਔਰ ਮੇਰਾ ਖਿਆਲ ਇਹਦਾ ਜਿੰਨਾ ਸਵਾਗਤ ਕਰਨਾ ਚਾਹੀਦਾ, ਉਹਦੇ ਵੱਲ ਧਿਆਨ ਜ਼ਿਆਦਾ ਦੇਣਾ ਚਾਹੀਦਾ ਕਿ ਜਿਹੜਾ ਸਾਡਾ ਸਨਮਾਨ ਦੀ ਗੱਲ ਹੈ। ਇੱਕ ਸਾਡੇ ਲਈ ਅਪਮਾਨ ਦੀ ਗੱਲ ਸੀ ਕਿ ਸਾਡੇ ਪ੍ਰਭੂ ਰਾਮ ਲੱਲਾ ਜੀ ਇੱਕ ਟੈਂਟ ਦੇ ਵਿੱਚ ਵਿਰਾਜਮਾਨ ਸੀ ਔਰ ਅੱਜ ਉਹ ਇੱਕ ਭਵਯ ਜਿਹੜੇ ਮੰਦਿਰ ਦੇ ਵਿੱਚ ਉਹ ਆਪਣੀ ਜਿਹੜਾ ਉਹਨਾਂ ਦਾ ਵਾਸਾ ਹੋਣ ਜਾ ਰਿਹਾ ਔਰ ਪ੍ਰਾਣ ਪ੍ਰਤਿਸ਼ਠਾ ਹੋਣ ਤੋਂ ਬਾਅਦ ਉਹਦੇ ਵਿੱਚ ਉਹ ਰਹਿਣਗੇ। ਪਰ ਇਹ ਜਿੱਥੇ ਸਾਨੂੰ ਉਸ ਚੀਜ਼ ਦਾ ਗਰਵ ਹੋਣਾ ਚਾਹੀਦਾ ਔਰ ਨਾ ਕਿ ਕਿੰਤੂ-ਪ੍ਰੰਤੂ ਹੋਣਾ ਚਾਹੀਦਾ। ਪਹਿਲਾਂ ਤਾਂ ਇਹ ਦੇਖ ਲਈਏ ਕਿ ਟੈਂਟ ਵਾਲਾ ਠੀਕ ਸੀ ਜਾਂ ਇਹ ਠੀਕ ਸੀ, ਪਰ ਰਾਜਨੀਤੀ ਕਰਨੀ ਸੀ ਤੇ ਜਦੋਂ ਉੱਥੇ ਇਹ ਦੇਖਣਾ ਚਾਹੀਦਾ ਸੀ ਕਿ ਨਿਰਮਾਣ ਜੇ ਅੱਜ ਮੋਦੀ ਕਰ ਸਕਦਾ, ਮੋਦੀ ਜੀ ਨੇ ਇਤਨਾ ਬੜਾ ਕੰਮ ਕਰ ਦਿੱਤਾ, ਉਹਨਾਂ ਨੇ ਐਡਾ ਵੱਡਾ ਕੰਮ ਕਰਤਾ, ਤੇ ਉਹਦੇ 'ਚ ਉਹ ਕਿਉਂ ਨਹੀਂ ਕਰ ਪਾਏ? ਇਹ ਉਹਨਾਂ ਨੂੰ ਆਪਣਾ ਮੰਥਨ ਕਰਨ ਦੀ ਲੋੜ ਹੈ।
ਬਾਕੀ ਜਿਹੜੇ ਕਿ ਪ੍ਰਭੂ ਸ਼੍ਰੀ ਰਾਮ ਜੀ ਦੀ ayodhya ਦੇ ਵਿੱਚ ਭਵਯ ਮੰਦਿਰ 'ਚ ਪ੍ਰਾਣ ਪ੍ਰਤਿਸ਼ਠਾ ਹੋਣ ਜਾ ਰਹੀ ਹੈ, ਉਸੇ ਸਿਲਸਿਲੇ ਦੇ ਵਿੱਚ ਅੱਜ ਵਿਜੇ ਸਾਂਪਲਾ ਲੁਧਿਆਣਾ ਪਹੁੰਚੇ ਤੇ ਦੁਰਗਾ ਮਾਤਾ ਮੰਦਿਰ ਦੇ ਵਿੱਚ ਜਿੱਥੇ ਉਹਨਾਂ ਸਫਾਈ ਕੀਤੀ ਹੈ, ਉੱਥੇ ਹੀ ਕਈਆਂ ਨੂੰ ਜਿਹੜਾ ਕਿ ਨਿਮੰਤਰਣ ਪੱਤਰ ਵੀ ਦਿੱਤਾ ਗਿਆ ਤੇ ਉਹਨਾਂ ਦਾ ਕਹਿਣਾ ਹੈ ਕਿ ਰਾਮ ਮੰਦਿਰ ਦਾ ਜਿਹੜਾ ਕਿ ਪ੍ਰਾਣ ਪ੍ਰਤਿਸ਼ਠਾ ਹੋਣ ਜਾ ਰਹੀ ਹੈ, ਇਹ ਸਾਰੇ ਇਕੱਠੇ ਮਿਲ ਕੇ ਜਿਹੜੇ ਕਿ ਪ੍ਰਭੂ ਸ਼੍ਰੀ ਰਾਮ ਜੀ ਦੇ ਚਰਨਾਂ ਦੇ ਵਿੱਚ ਨਤਮਸਤਕ ਹੋਣ, ਨਾ ਕਿ ਇਸ ਦੇ ਉੱਪਰ ਸਿਆਸਤ ਕੀਤੀ ਜਾਵੇ। ਮੈਨੂੰ ਇਜਾਜ਼ਤ, ਧੰਨਵਾਦ।